ਅ, ਮਾਨ ਸਿੰਘ ਜੀ, ਆਪਾਂ ਪਾਸਟਰ ਬਜਿੰਦਰ ਦੀ ਗੱਲਬਾਤ ਕਰਦੇ ਹਾਂ। ਇਹਦੇ ਜਲੰਧਰ ਵਿੱਚ ਵੀ ਕਾਫੀ ਵੱਡੇ ਡੇਰੇ ਨੇ, ਨਿਊ ਚੰਡੀਗੜ੍ਹ ਵਿੱਚ ਵੀ ਨੇ, ਕਾਫੀ ਫੋਲੋਅਰਸ ਕਹਿੰਦੇ ਦੱਸੇ ਜਾਂਦੇ ਨੇ ਇਹਦੇ। ਲੇਕਿਨ ਉਸ ਤੋਂ ਇਲਾਵਾ ਵੀ ਦੇਖ ਰਹੇ ਹਾਂ ਕਿ ਹੁਣ ਦੋ ਹਜ਼ਾਰ ਅਠਾਰਾਂ ਦੇ ਇੱਕ ਰੇਪ ਕੇਸ ਸੀ, ਉਸ ਵਿੱਚ ਗਿਲਟੀ ਪਾਇਆ ਜਾਂਦਾ, ਜਿਸ ਵਿੱਚ ਪਹਿਲਾਂ ਵੀ ਅਰੈਸਟਡ ਸੀਗਾ। ਤੇ ਹੋਰ ਕੀ ਕੀ ਕੇਸਸ ਹੈ, ਇਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓ ਜੀ, ਕੀ ਕਿਸ ਤਰ੍ਹਾਂ ਦਾ ਮਤਲਬ ਇਹ ਹੈਗਾ ਆਦਮੀ?
ਹਾਂਜੀ ਹਾਂਜੀ। ਇਹਦਾ ਜਿਹੜਾ ਹੈਗਾ ਰਿਕਾਰਡ ਹੈ ਨਾ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਜੇਲ੍ਹ ਦੇ ਵਿੱਚ ਸੀਗਾ।
ਜੀ।
ਉੱਥੋਂ ਜੇਲ੍ਹ ਦੇ ਵਿੱਚੋਂ ਹੀ ਕਿਸੇ ਬੰਦੇ ਨਾਲ ਇਹ ਕੰਟੈਕਟ 'ਚ ਆ ਕੇ ਇਹਨੇ ਆਪਣਾ ਡੇਰਾ ਖੋਲਿਆ।
ਜੀ।
ਸੋ ਇਸ ਜਿਹੜੀ ਬੱਚੀ ਹੈ ਜੀਰਕਪੁਰ ਦੀ, ਉਹਨੇ ਹਿੰਮਤ ਦਿਖਾ ਕੇ ਇਹਦੇ ਵਿਰੁੱਧ ਕੇਸ ਲੜਿਆ ਆ ਤੇ ਉਹਦੇ ਕੇਸ ਜਿੱਤਣ ਦੇ ਬਾਵਜੂਦ, ਜਿੱਤਣ ਤੋਂ ਬਾਅਦ ਹੀ ਇੱਕ ਹੋਰ ਬੱਚੀ ਕਪੂਰਥਲਾ ਦੀ ਹੈ ਜਿਹੜੀ, ਉਹਦੇ ਅੰਦਰ ਇਹ ਹੌਸਲਾ ਪੈਦਾ ਹੋਇਆ, ਉਹਨੇ ਵੀ ਇਹਦੇ ਵਿਰੁੱਧ ਜਿਹੜਾ ਕੇਸ ਉਹ ਫਾਈਲ ਕੀਤਾ ਆ।
ਜੀ ਜੀ। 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 ਜੀ ਜੀ। ਜੀ ਜੀ। ਜੀ। ਪਰ ਮਾਨ ਸਿੰਘ ਜੀ, ਆਪਾਂ ਆਰਥਿਕ ਸਥਿਤੀ ਦੀ ਜੇ ਗੱਲ ਵੀ ਕਰਦੇ ਹਾਂ, ਲੇਕਿਨ ਤੁਹਾਨੂੰ ਨਹੀਂ ਲੱਗਦਾ ਜੋ ਆਪਣੀਆਂ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਨੇ, ਜਿਹਦੀ ਤੁਸੀਂ ਐਸ ਜੀ ਪੀ ਸੀ ਦੀ ਗੱਲ ਵੀ ਕੀਤੀ ਜਾਂ ਹੋਰ ਵੀ ਨੇ, ਉਹਨਾਂ ਉਹਨਾਂ ਵੱਲੋਂ ਵੀ ਕੋਈ ਠੋਸ ਕਦਮ ਚੁੱਕੇ ਨਹੀਂ ਜਾ ਰਹੇ? ਕਿਉਂਕਿ ਇਹ ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ, ਕਈ ਸਾਲਾਂ ਤੋਂ ਕਿਤੇ ਨਾ ਕਿਤੇ ਟਾਰਗੇਟ ਆਪਣੇ ਜੋ ਗਰੀਬ ਸਿੱਖਾਂ ਨੂੰ ਜਾਂ ਹੋਰ ਵੀ ਸਿੱਖਾਂ ਨੂੰ ਲਾਲਚ ਦੇ ਕੇ ਕਨਵਰਟ ਕੀਤਾ ਜਾ ਰਿਹਾ।
ਤੁਸੀਂ ਉਧਰ ਕੱਚੇ ਜਾ ਰਹੇ ਹੋ ਤਾਂ ਤੁਹਾਨੂੰ ਉਧਰ ਵੀ ਸਤਿਕਾਰ ਨਹੀਂ ਮਿਲਦਾ।
ਜੀ।
ਧੋਬੀ ਦੇ ਕੁੱਤੇ ਵਾਲੀ ਲੋਕਾਂ ਨਾਲ ਹੋਣੀ ਆ, ਨਾ ਉਹ ਘਰ ਦੇ ਰਹਿਣੇ ਆ ਨਾ ਘਾਟ ਦੇ ਰਹਿਣੇ ਆ।
ਜੀ। ਬਿਲਕੁਲ।
ਤਾਂ ਲੋਕਾਂ ਨੂੰ ਆਪਣੇ ਧਰਮ ਵੱਲ ਮੁੜਨਾ ਚਾਹੀਦਾ ਹੈ, ਆਪਣੀ ਹੋਂਦ ਨੂੰ ਪਛਾਣਨਾ ਚਾਹੀਦਾ ਆ ਤੇ ਖਾਸ ਕਰਕੇ ਪਖੰਡੀਆਂ ਵੱਲ ਤੇ ਨਹੀਂ ਜਾਣਾ ਚਾਹੀਦਾ।
ਜੀ। ਜੀ।
ਇਹ ਹੁਣ ਜਿਵੇਂ ਇਹ ਪਾਸਟਰ ਬਲਜਿੰਦਰ ਨੰਗਾ ਹੋਇਆ ਦੁਨੀਆ ਸਾਹਮਣੇ, ਤਾਂ ਹੁਣ ਕਿਤੇ ਨਾ ਕਿਤੇ ਇਸ ਚੀਜ਼ 'ਚ ਵੀ ਖੜੋਤ ਆਏਗੀ ਤੇ ਇਸ ਚੀਜ਼ ਨੂੰ ਵੀ ਬੰਨ ਲੱਗੇਗਾ ਸਾਡੇ ਹਿਸਾਬ ਦੇ ਨਾਲ।
ਜੀ। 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 ਜੀ।
ਪਰ ਜਥੇਦਾਰ ਸਾਹਿਬ ਨੇ ਵੀ ਜਿੱਦਾਂ ਹੁਣ ਦੋ ਚਾਰ ਪਿੱਛੇ ਮੀਟਿੰਗਾਂ ਕੀਤੀਆਂ ਬਾਰਡਰ ਏਰੀਏ ਦੇ ਵਿੱਚ, ਤਾਂ ਉਹ ਵੀ ਪ੍ਰਚਾਰ ਵੱਲ ਜਿਹੜਾ ਸਾਡਾ ਧਿਆਨ ਆ ਹੁਣ ਆਇਆ ਆ।
ਜੀ। ਪਾਸਟਰ ਬਜਿੰਦਰ ਸਿੰਘ, ਜਿਸ ਦੇ ਅਗੇਂਸਟ ਪਹਿਲਾਂ ਵੀ ਕਈ ਪਰਚੇ ਦਰਜ ਨੇ ਅਤੇ ਹਮੇਸ਼ਾ ਹੀ ਜੋ ਚਰਚਾਵਾਂ ਵਿੱਚ ਰਹਿੰਦਾ ਹੈ, ਉਸ ਨੂੰ ਦੋ ਹਜ਼ਾਰ ਅਠਾਰਾਂ ਦੇ ਇੱਕ ਰੇਪ ਕੇਸ ਦੇ ਵਿੱਚ ਹੁਣ ਦੋਸ਼ੀ ਪਾਇਆ ਗਿਆ ਹੈ, ਜਿਸ ਦੇ ਸੰਬੰਧ ਵਿੱਚ ਕੋਰਟ ਹੁਣ ਅਪ੍ਰੈਲ ਇੱਕ ਨੂੰ ਸਜ਼ਾ ਸੁਣਾਵੇਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਾਸਟਰ ਬਜਿੰਦਰ ਸਿੰਘ ਦੇ ਅਗੇਂਸਟ ਇੱਕ ਹੋਰ ਵੀ ਕੰਪਲੇਂਟ ਚੱਲ ਰਹੀ ਹੈ, ਜਿਸ ਦੇ ਵਿੱਚ ਕਪੂਰਥਲਾ ਦੀ ਇੱਕ ਲੜਕੀ ਨੇ ਕੰਪਲੇਂਟ ਫਾਈਲ ਕੀਤੀ ਹੈ ਅਤੇ ਕਿਹਾ ਹੈ ਕਿ ਉਹਨਾਂ ਦੇ ਨਾਲ ਵੀ ਉਹਨੇ ਛੇੜਛਾੜ ਕੀਤੀ ਤੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਤੋਂ ਪਹਿਲਾਂ ਵੀ ਪਾਸਟਰ ਬਜਿੰਦਰ ਅ, ਜੇਲ੍ਹ ਵਿੱਚ ਰਹਿ ਚੁੱਕਾ ਜੀ। ਇੱਕ ਮਰਡਰ ਕੇਸ ਦੇ ਵਿੱਚ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਹੀ ਜਦੋਂ ਦੋ ਹਜ਼ਾਰ ਬਾਰਾਂ ਵਿੱਚ ਉਹ ਰਿਹਾ ਹੁੰਦਾ ਹੈ ਤਾਂ ਫਿਰ ਆਪਣਾ ਡੇਰਾ ਖੋਲ੍ਹ ਲੈਂਦਾ ਹੈ। ਅਤੇ ਉਸ ਤੋਂ ਇਲਾਵਾ ਵੀ ਹੋਰ ਵੀ ਕਈ ਕੰਪਲੇਂਟ ਜਾਂ ਕੇਸਸ ਇਸ ਦੇ ਅਗੇਂਸਟ ਚੱਲ ਰਹੇ ਨੇ। ਲੇਕਿਨ ਵਧੇਰੇ ਜਾਣਕਾਰੀ ਲੈਣ ਲਈ ਕਿ ਕਿਸ ਤਰ੍ਹਾਂ ਇਹ ਪਾਸਟਰ ਬਣਿਆ ਹੈ ਅਤੇ ਹੋਰ ਕਿਹੜੇ-ਕਿਹੜੇ ਕ੍ਰਾਈਮ ਜਾਂ ਕੇਸਸ ਇਸ ਦੇ ਅਗੇਂਸਟ ਚੱਲ ਰਹੇ ਨੇ, ਸਾਡੇ ਨਾਲ ਦਲ ਖਾਲਸਾ ਤੋਂ ਸੀਨੀਅਰ ਲੀਡਰ ਮਾਨ ਸਿੰਘ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਨ ਸਿੰਘ ਜੀ, ਆਪਾਂ ਪਾਸਟਰ ਬਜਿੰਦਰ ਦੀ ਗੱਲਬਾਤ ਕਰਦੇ ਹਾਂ। ਇਹਦੇ ਜਲੰਧਰ ਵਿੱਚ ਵੀ ਕਾਫੀ ਵੱਡੇ ਡੇਰੇ ਨੇ, ਨਿਊ ਚੰਡੀਗੜ੍ਹ ਵਿੱਚ ਵੀ ਨੇ, ਕਾਫੀ ਫੋਲੋਅਰਸ ਕਹਿੰਦੇ ਦੱਸੇ ਜਾਂਦੇ ਨੇ ਇਹਦੇ। ਲੇਕਿਨ ਉਸ ਤੋਂ ਇਲਾਵਾ ਵੀ ਦੇਖ ਰਹੇ ਹਾਂ ਕਿ ਹੁਣ ਦੋ ਹਜ਼ਾਰ ਅਠਾਰਾਂ ਦੇ ਇੱਕ ਰੇਪ ਕੇਸ ਸੀ, ਉਸ ਵਿੱਚ ਗਿਲਟੀ ਪਾਇਆ ਜਾਂਦਾ, ਜਿਸ ਵਿੱਚ ਪਹਿਲਾਂ ਵੀ ਅਰੈਸਟਡ ਸੀਗਾ। ਤੇ ਹੋਰ ਕੀ ਕੀ ਕੇਸਸ ਹੈ, ਇਹਦੇ ਬਾਰੇ ਥੋੜਾ ਜਾਣਕਾਰੀ ਦਿਓ ਜੀ, ਕੀ ਕਿਸ ਤਰ੍ਹਾਂ ਦਾ ਮਤਲਬ ਇਹ ਹੈਗਾ ਆਦਮੀ?
ਹਾਂਜੀ, ਇਹਦਾ ਜਿਹੜਾ ਹੈਗਾ ਰਿਕਾਰਡ ਹੈ ਨਾ, ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਜੇਲ੍ਹ ਦੇ ਵਿੱਚ ਸੀਗਾ ਉੱਥੋਂ ਜੇਲ੍ਹ ਦੇ ਵਿੱਚੋਂ ਹੀ ਕਿਸੇ ਬੰਦੇ ਨਾਲ ਇਹ ਕੰਟੈਕਟ 'ਚ ਆ ਕੇ ਇਹਨੇ ਆਪਣਾ ਡੇਰਾ ਖੋਲਿਆ।
ਜੀ। ਠੀਕ ਹੈ ਜੀ।
ਤੇ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਪੰਜਾਬ ਦੇ ਵਿੱਚ ਜਿਹੜੇ ਬਹੁਤ ਗਰੀਬ ਲੋਕ ਵੀ ਰਹਿੰਦੇ ਹਨ, ਹਨਾ, ਤੇ ਦੂਜਾ ਆਵਾਮ ਹੈ ਜਿਹੜੀ ਉਹ ਸਾਰੇ ਕਿਤੇ ਦੁਖੀ ਹੁੰਦੀ ਆ ਤੇ ਦੁਖੀ ਲੋਕਾਂ ਦੇ ਉਹਨਾਂ ਦੇ ਦੁਖੀ ਹੋਣ ਦਾ ਫਾਇਦਾ ਉਠਾ ਕੇ ਇਹੋ ਜਿਹੇ ਪਖੰਡੀ ਲੋਕ ਜਿਨ੍ਹਾਂ ਦਾ ਪਹਿਲਾਂ ਹੀ ਰਿਕਾਰਡ ਮਾੜਾ ਹੁੰਦਾ ਆ ਤੇ ਉਹ ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡਦੇ ਹਨ ਤੇ ਇਸੇ ਤਰ੍ਹਾਂ ਹੀ ਇਸ ਪਾਸਟਰ ਬਲਜਿੰਦਰ ਨੇ ਕੀਤਾ ਆ।
ਜੀ। ਜੀ, ਜੀ।
ਇਹ ਕੋਈ ਨਵੀਂ ਗੱਲ ਨਹੀਂ, ਇਹ ਇੱਕੋ ਹੀ ਗੱਲ ਹੈ ਜਿਹੜੀ ਸਾਹਮਣੇ ਆਈ ਆ ਆਪਣੇ ਤੇ ਇਦਾਂ ਦੇ ਹਜ਼ਾਰਾਂ ਕੇਸ ਹੈ ਜਿਹੜੇ ਉਹ ਸਾਹਮਣੇ ਨਹੀਂ ਆ ਪਾਉਂਦੇ ਜਿਹੜੇ ਇਹੋ ਜਿਹੇ ਪਖੰਡੀਆਂ ਦੇ ਸ਼ਿਕਾਰ ਲੋਕ ਹੋ ਜਾਂਦੇ ਨੇ ਕੁਝ ਲੋਕ ਦੁਨੀਆ ਦੇ ਵਿੱਚ ਰਹਿਣ ਦੇ ਲਈ ਡਰ ਰਾਹੀਂ ਜਾਂ ਇਹਨਾਂ ਲੋਕਾਂ ਦੇ ਜਿਹੜਾ ਇੱਕ ਭੌ ਪੈਦਾ ਕਰ ਦਿੰਦੇ ਲੋਕਾਂ ਅੰਦਰ, ਉਹ ਇਹ ਆਵਾਜ਼ ਹੈ ਜਿਹੜੀ ਚੁੱਕ ਨਹੀਂ ਪਾਉਂਦੇ ਸੋ ਇਸ ਜਿਹੜੀ ਬੱਚੀ ਹੈ ਜੀਰਕਪੁਰ ਦੀ, ਉਹਨੇ ਹਿੰਮਤ ਦਿਖਾ ਕੇ ਇਹਦੇ ਵਿਰੁੱਧ ਕੇਸ ਲੜਿਆ ਆ ਤੇ ਉਹਦੇ ਕੇਸ ਜਿੱਤਣ ਦੇ ਬਾਵਜੂਦ, ਜਿੱਤਣ ਤੋਂ ਬਾਅਦ ਹੀ ਇੱਕ ਹੋਰ ਬੱਚੀ ਕਪੂਰਥਲਾ ਦੀ ਹੈ ਜਿਹੜੀ ਉਹਦੇ ਅੰਦਰ ਇਹ ਹੌਸਲਾ ਪੈਦਾ ਹੋਇਆ, ਉਹਨੇ ਵੀ ਇਹਦੇ ਵਿਰੁੱਧ ਜਿਹੜਾ ਕੇਸ ਉਹ ਫਾਈਲ ਕੀਤਾ ਆ ਤੇ ਉਸ ਤੋਂ ਬਾਅਦ ਅੱਜ ਕੁਝ ਲੋਕ ਜਹੇਦਾਰ ਕੁਲਦੀਪ ਸਿੰਘ ਜੀ ਗੜਗੱਜ ਕੋਲੇ ਵੀ ਪਹੁੰਚੇ ਇਹਦੇ ਵਿਰੁੱਧ ਸ਼ਿਕਾਇਤਾਂ ਲੈ ਕੇ ਵੀ ਉਹਨਾਂ ਦੀ ਕਿਤੇ ਗੁਹਾਰ ਨਹੀਂ ਸੁਣੀ ਜਾ ਰਹੀ ਸੋ ਇਹੋ ਜਿਹੇ ਲੋਕਾਂ ਨੂੰ ਪੱਕੇ ਤੌਰ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਕਰ ਦੇਣਾ ਚਾਹੀਦਾ।
ਜੀ। ਜੀ, ਜੀ। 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 ਜੀ ਜੀ, ਜੀ। ਜੀ ਜੀ।
ਪਰ ਜਿਹੜੀ ਭਾਰਤ ਦੇ ਵਿੱਚ ਕਾਨੂੰਨ ਦੀ ਸਥਿਤੀ ਹੈ ਉਹ ਆਪਾਂ ਦੇਖਦੇ ਹਾਂ ਵੀ ਜਿਵੇਂ ਪਿੱਛੇ ਰਾਮ ਰਹੀਮ ਨੂੰ ਵੀ ਇਹਦੇ ਬਲਾਤਕਾਰ ਦੇ ਦੋਸ਼ ਦੇ ਵਿੱਚ ਉਹ ਦੋਸ਼ੀ ਪਾਇਆ ਗਿਆ ਸੀ, ਉਹ ਦੋਸ਼ਾਂ ਦੇ ਵਿੱਚ ਅੰਦਰ ਹੈ, ਤੇ ਕਿਵੇਂ ਉਹਨੂੰ ਸਰਕਾਰਾਂ ਬਾਹਰ ਕੱਢ ਕੇ ਦੁਨੀਆ ਦੀ ਨਿਗਾਹ ਦੇ ਵਿੱਚ ਇੱਕ ਹੀਰੋ ਬਣਾਉਣ ਲਈ ਪੇਸ਼ ਕਰਦੀਆਂ, ਬਾਰ-ਬਾਰ ਉਹਨੂੰ ਪੈਰੋਲ ਦਿੱਤੀ ਜਾਂਦੀ ਹੈ।
ਜੀ ਜੀ, ਬਿਲਕੁਲ ਜੀ ਬਿਲਕੁਲ। ਬਿਲਕੁਲ ਬਿਲਕੁਲ ਜੀ।
ਸੋ ਸਾਡਾ ਇਹ ਸਮਝਣਾ ਆ ਵੀ ਇੱਥੇ ਜਿਹੜੀ ਬਲਾਤਕਾਰ ਦੀ ਸਜ਼ਾ ਆ ਉਹ ਮੌਤ ਹੋਣੀ ਚਾਹੀਦੀ ਆ। ਜਦੋਂ ਕਿਤੇ ਸਿੱਖਾਂ ਦਾ ਕੋਈ ਰਾਸ਼ਟਰ ਬਣਿਆ ਤਾਂ ਉਹਦੇ ਵਿੱਚ ਜਿਹੜੀ ਸਜ਼ਾ ਜਿਹੜੀ ਸਿੱਖ ਪਰੰਪਰਾਵਾਂ ਅਨੁਸਾਰ ਇਹੋ ਜਿਹੇ ਦੋਸ਼ੀ ਤਾਂ ਘੱਟੋ ਘੱਟ ਨਹੀਂ ਕਦੇ ਵੀ ਬਖਸ਼ੇ ਜਾਇਆ ਕਰਨਗੇ। ਸੋ ਇੱਥੇ ਭਾਰਤ ਦੇ ਵਿੱਚ ਕਾਨੂੰਨ ਦਾ ਕੋਈ ਸਿਸਟਮ ਨਹੀਂ ਹੈ। ਇਹੋ ਜਿਹੇ ਲੋਕ ਦਾ ਤਾਂ ਹੀ ਇਹ ਐਡਾ ਹੌਸਲਾ ਪੈਂਦਾ ਵੀ ਲੋਕਾਂ ਨੂੰ ਬਰਗਲਾ ਕੇ, ਉਹਨਾਂ ਨੂੰ ਡਰਾ ਧਮਕਾ ਕੇ ਜਾਂ ਲੋਕਾਂ ਦੇ ਜਿਹੜੇ ਦੁੱਖ ਹੈ ਉਹਨਾਂ ਦਾ ਨਜਾਇਜ਼ ਫਾਇਦਾ ਉਠਾ ਕੇ ਇਹ ਲੋਕ ਉਹਨਾਂ ਦਾ ਸ਼ੋਸ਼ਣ ਕਰਦੇ ਆ, ਤੇ ਉਹ ਕਈ ਤਰ੍ਹਾਂ ਦੇ ਸ਼ੋਸ਼ਣ ਆ ਜਿਹੜੇ ਸਾਹਮਣੇ ਨਹੀਂ ਆ ਪਾਉਂਦੇ ਤੋ ਉਹਦਾ ਹੀ ਫਾਇਦਾ ਇਸ ਪਾਸਟਰ ਬਲਜਿੰਦਰ ਨੇ ਉਠਾਇਆ।
ਜੀ ਜੀ, ਬਿਲਕੁਲ ਮਾਨ ਸਿੰਘ ਜੀ, ਤੁਹਾਡੀ ਗੱਲ ਠੀਕ ਹੈ, ਕਿਉਂਕਿ ਜਿੱਥੇ ਤੁਸੀਂ ਗੱਲ ਰਾਮ ਰਹੀਮ ਦੀ ਵੀ ਕੀਤੀ ਹੈ, ਉਹਦੇ ਅਗੇਂਸਟ ਵੀ ਕਈ ਖਾਸ ਕਰਕੇ ਰੇਪ ਦੇ ਕੇਸ ਦੇ ਵਿੱਚ ਹੀ ਉਹ ਅਰੈਸਟਡ ਹੈ, ਲੇਕਿਨ ਬਾਰ-ਬਾਰ ਉਹਨੂੰ ਵੀ ਪੈਰੋਲ ਮਿਲਦੀ ਰਹਿੰਦੀ ਹੈ। ਤੇ ਇਸੇ ਤਰ੍ਹਾਂ ਤੁਸੀਂ ਦੋ ਹਜ਼ਾਰ ਇੱਕ ਗੱਲ ਕੀਤੀ ਹੈ, ਜੋ ਹੁਣੇ ਇੱਕ ਫਰਵਰੀ ਦੇ ਵਿੱਚ ਵੀ ਪਰਚਾ ਦਰਜ ਹੋਇਆ, ਕਪੂਰਥਲਾ ਦੀ ਲੜਕੀ ਨੇ ਉਹ ਕੰਪਲੇਂਟ ਦਿੱਤੀ ਗਈ ਹੈ, ਲੇਕਿਨ ਉਸ ਦੇ ਵਿੱਚ ਵੀ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਕੋਈ ਖਾਸ ਕਾਰਵਾਈ ਕੀਤੀ ਨਹੀਂ ਗਈ, ਕਿਉਂਕਿ ਇੱਕ ਸਿੱਟ ਬਣਾ ਦਿੱਤੀ ਜਾਂਦੀ ਹੈ, ਲੇਕਿਨ ਜਦ ਕਿ ਉਹਦੇ ਵੱਲੋਂ ਕਈ ਪ੍ਰੂਫ ਦਿੱਤੇ ਗਏ ਨੇ, ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਅਰੈਸਟ ਨਹੀਂ ਕੀਤਾ ਗਿਆ। ਤੇ ਇਹ ਕਿਤੇ ਨਾ ਕਿਤੇ ਜੀ ਇਹ ਕਿਤੇ ਨਾ ਕਿਤੇ ਕਲੀਅਰ ਹੀ ਕਰਦਾ, ਜਿਸ ਤਰ੍ਹਾਂ ਆਪਾਂ ਤੁਸੀਂ ਰਾਮ ਰਹੀਮ ਦੀ ਵੀ ਗੱਲ ਕਰ ਰਹੇ ਕਿ ਖਾਸ ਕੁਝ ਵੋਟਾਂ ਲੈਣ ਲਈ ਜੋ ਪੋਲੀਟੀਕਲ ਪਾਵਰ ਇਹਨਾਂ ਨੂੰ ਯੂਜ਼ ਕਰਦੀਆਂ ਨੇ, ਲੇਕਿਨ ਤੇ ਪ੍ਰੋਟੈਕਸ਼ਨ ਵੀ ਨਾਲ ਨਾਲ ਦਿੰਦੀਆਂ ਨੇ।
ਇਹਨਾਂ ਲੋਕਾਂ ਦਾ ਹਾਂਜੀ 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 ਇਹੋ ਜਿਹੇ ਲੋਕਾਂ ਨੂੰ ਸੁਰੱਖਿਆ ਦਿੱਤੀ ਜਾਂਦੀ। ਉਹਨੂੰ ਦੇਖੋ ਹੁਣ ਤੁਸੀਂ ਜੈਡ ਸਿਕਿਉਰਿਟੀ ਦੇ ਕੇ ਉਹਨੂੰ ਇੱਕ ਵੀਆਈਪੀ ਦੀ ਤਰ੍ਹਾਂ ਟਰੀਟ ਕੀਤਾ ਜਾਂਦਾ ਤੇ ਇਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਤਾਂ ਸਰਕਾਰ ਹੀ ਕਰਦੀ ਹੈ ਜੀ।
ਜੀ ਜੀ,
ਇਹਨਾਂ ਦੇ ਹੌਸਲੇ ਵੀ ਤਾਂ ਤਾਂ ਹੀ ਵੱਧਦੇ ਨੇ ਵੀ ਇੱਕ ਬਲਾਤਕਾਰ ਦਾ ਦੋਸ਼ੀ ਹੈ ਜਿਹੜਾ, ਉਹਨੂੰ ਜੈਡ ਸਿਕਿਉਰਿਟੀ ਮਿਲਣੀ ਆ ਤੇ ਉਹਨੂੰ ਬਾਰ-ਬਾਰ ਪੈਰੋਲ ਦੇ ਕੇ ਤੇ ਉਹਨੂੰ ਬਹੁਤ ਵੱਡਾ ਇੱਕ ਪੈਗੰਬਰ ਮੰਨ ਕੇ ਆਪ ਵੀ ਲੋਕ ਉਹਨਾਂ ਦੀ ਪੂਜਾ ਕਰਦੇ ਆ ਤੇ ਉਹ ਲੋਕਾਂ ਦਾ ਹੌਸਲਾ ਵੱਧਦਾ ਹੈ, ਫਿਰ ਉਹ ਲੋਕ ਗਰੀਬਾਂ ਦਾ ਸ਼ੋਸ਼ਣ ਕਰਦੇ ਆ ਜਿਹੜੇ ਬੱਚੇ ਉਹਨਾਂ ਕੋਲੇ ਆਉਂਦੇ ਆ।
ਜੀ ਜੀ ਜੀ, ਜੀ ਜੀ, ਬਿਲਕੁਲ ਮਾਨ ਸਿੰਘ ਜੀ,
ਇੱਕ ਦੋ ਮਾਮਲੇ ਜਿਹੜੇ ਆਪਣੇ ਸਾਹਮਣੇ ਆਏ ਆ, ਦੇ ਹਜ਼ਾਰਾਂ ਲੋਕ ਆ ਜਿਹੜੇ ਵਿਚਾਰੇ ਦੱਬੇ ਕੁਚਲੇ ਇਹਨਾਂ ਦੇ।
ਬਿਲਕੁਲ ਤੁਹਾਡੀ ਗੱਲ ਬਿਲਕੁਲ ਤੁਹਾਡੀ ਗੱਲ ਠੀਕ ਹੈ, ਲੇਕਿਨ ਪਾਸਟਰ ਬਜਿੰਦਰ ਜੀ ਦੀ ਵੀ ਗੱਲ ਕਰੀਏ ਨਾ, ਤੇ ਇਹ ਗਲੋਰੀ ਐਂਡ ਵਿਜ਼ਡਮ ਨਾਂ ਦੀ ਚਰਚ ਚਲਾਉਂਦਾ, ਜਲੰਧਰ ਵਿੱਚ ਸੀਗੀ, ਲੇਕਿਨ ਇਹਨੇ ਕੁਝ ਸਾਲ ਪਹਿਲਾਂ ਹੀ ਆਪਣੇ ਮੋਹਾਲੀ ਦੇ ਵਿੱਚ ਵੀ ਖੋਲੀ ਹੈ। ਤੇ ਦੇਖ ਰਹੇ ਹਾਂ ਕਿ ਜੋ ਇਕੱਠ ਹੈ, ਜੋ ਇਹਨਾਂ ਦੀ ਗਿਣਤੀ ਹੈ ਨਾ ਫੋਲੋਅਰਸ ਦੀ, ਲਗਾਤਾਰ ਵੱਧਦੀ ਹੀ ਜਾਂਦੀ ਹੈ। ਚਾਹੇ ਇਹ ਦੋ ਹਜ਼ਾਰ ਅਠਾਰਾਂ ਵਿੱਚ ਰੇਪ ਦੇ ਕੇਸ ਵਿੱਚ ਅਰੈਸਟ ਵੀ ਹੋਇਆ ਸੀ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜੋ ਇਹਦੀ ਗਿਣਤੀ ਆ ਫੋਲੋਅਰਸ ਦੀ, ਜੋ ਇਹਦੇ ਚੇਲੇ ਆ, ਉਹਨਾਂ ਦੀ ਵੱਧਦੀ ਜਾਂਦੀ ਹੈ। ਤੇ ਖਾਸ ਕਰਕੇ ਉਹਦੇ ਵਿੱਚ ਗੱਲ ਦੇਖਣ ਵਾਲੀ ਹੈ ਕਿ ਇਹ ਚਰਚਾਂ ਦੇ ਵਿੱਚ ਆਪਣੇ ਜੋ ਸਿੱਖ ਪਰਿਵਾਰ ਨੇ, ਚਾਹੇ ਉਹ ਥੋੜ੍ਹੇ ਆਰਥਿਕ ਤੌਰ 'ਤੇ ਗਰੀਬ ਹੁੰਦੇ ਨੇ, ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਨੇ, ਉਹ ਬਹੁਤ ਜ਼ਿਆਦਾ ਡੇਰਿਆਂ ਵਿੱਚ ਜਾਂਦੇ ਨੇ। ਤੁਹਾਨੂੰ ਕੀ ਲੱਗਦਾ ਉਹਦਾ ਮੁੱਖ ਕਾਰਨ ਕੀ ਹੈ?
ਉਹਦਾ ਮੁੱਖ ਕਾਰਨ ਤਾਂ ਬਹੁਤ ਵੱਡਾ ਤਾਂ ਜਿਹੜਾ ਸਾਡੇ ਸਾਹਮਣੇ ਆਰਥਿਕਤਾ ਆਉਂਦਾ ਤੇ ਲੋਕ ਹੈ ਜਿਹੜੇ ਗੁਰਬਾਣੀ ਦੇ ਗਿਆਨ ਤੋਂ ਦੂਰ ਨੇ ਪਰਜਾਂ ਦੀ ਗਿਆਨ ਬਿਨ ਹਨਾ, ਤੇ ਉਹਦਾ ਅਗਿਆਨਤਾ ਦੇ ਲੋਕ ਉਹ ਸ਼ਿਕਾਰ ਨੇ ਤੇ ਬਹੁਤੀਆਂ ਜਿਹੜੀਆਂ ਮਾਰਾਂ ਉਹ ਬਾਰਡਰ ਏਰੀਏ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਇਹਨਾਂ ਦਾ ਪ੍ਰਭਾਵ ਜ਼ਿਆਦਾ ਆ ਤੇ ਜਿੱਥੇ ਸਿੱਖਿਆ ਦੀ ਕਮੀ ਆ, ਤੇ ਇਹੋ ਜਿਹੇ ਲੋਕਾਂ ਦੀ ਪੁਸ਼ਤ ਪਨਾਹੀ ਜਦੋਂ ਸਰਕਾਰ ਕਰਦੀ ਹੈ ਤਾਂ ਇਹ ਆਪਦੇ ਚਮਕ ਧਮਕ ਵਾਲੇ ਜੀਵਨ ਦੇ ਨਾਲ ਤੇ ਆਪਦੇ ਪੈਸੇ ਦੀ ਸ਼ੋਹਰਤ ਦੇ ਨਾਲ ਉਹ ਲੋਕਾਂ ਨੂੰ ਬਰਗਲਾਉਂਦੇ ਆ, ਉਹਨਾਂ ਨੂੰ ਲਾਲਚ ਦਿੰਦੇ ਆ ਬੱਚਿਆਂ ਦੀਆਂ ਫੀਸਾਂ ਦਾ, ਤੇ ਜਿਹੜੇ ਕਾਰਜ ਸਰਕਾਰ ਨੇ ਕਰਨੇ ਹੁੰਦੇ ਆ, ਤਾਂ ਜਿਹੜੇ ਕਾਰਜ ਮੈਂ ਕਿਤੇ ਨਾ ਕਿਤੇ ਸਾਡੀ ਆਪਣੀ ਵੀ ਕਮੀ ਮੰਨਾਂਗਾ ਵੀ ਸਾਡੀ ਸ਼੍ਰੋਮਣੀ ਕਮੇਟੀ ਨੇ ਜਿਹੜੇ ਕਾਰਜ ਕਰਨੇ ਹੁੰਦੇ ਆ, ਉਹਨਾਂ ਚੀਜ਼ਾਂ ਦਾ ਲਾਲਚ ਦੇ ਕੇ ਤੇ ਉਹ ਉਹਨਾਂ ਲੋਕਾਂ ਨੂੰ ਬਰਗਲਾਇਆ ਜਾਂਦਾ ਆ।
ਜੀ, ਜੀ, ਜੀ। ਜੀ ਜੀ,
ਪਰ ਕਿਤੇ ਨਾ ਕਿਤੇ ਜਿਹੜਾ ਪਖੰਡਵਾਦ ਦਾ ਜਿਹੜਾ ਪ੍ਰਚਾਰ ਹੈ, ਉਹ ਮੀਡੀਆ ਰਾਹੀਂ, ਅਖਬਾਰਾਂ ਰਾਹੀਂ ਜਾਂ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਹੈ ਉਹਦੇ ਰਾਹੀਂ ਲੋਕਾਂ ਨੂੰ ਅਹ ਅੰਧ ਵਿਸ਼ਵਾਸ ਵੱਲ ਵੀ ਧੱਕਿਆ ਜਾ ਰਿਹਾ। ਤੇ ਜਿਹੜੇ ਵਹਿਮ ਭਰਮ ਆ ਉਹਨਾਂ ਦਾ, ਜਦੋਂ ਕਿਸੇ ਨੂੰ ਕੋਈ ਬਿਮਾਰੀ ਲੱਗਦੀ ਆ ਤੇ ਉਹ ਦੇਖਦਾ ਆ ਵੀ ਇਹਦਾ ਇਲਾਜ ਕਿੱਥੇ ਆ, ਤੇ ਇਹ ਲੋਕ ਜਿਹੜਾ ਪਖੰਡ ਕਰਕੇ ਉਹਨੂੰ ਸ਼ੋਅ ਕਰਦੇ ਆ, ਮੀਡੀਆ ਦੇ ਉੱਤੇ ਪਾਉਂਦੇ ਆ ਵੀ ਆਹ ਬੰਦਾ ਕੈਂਸਰ ਤੋਂ ਠੀਕ ਹੋ ਗਿਆ, ਆਹ ਬੰਦਾ ਫਲਾਨੀ ਬਿਮਾਰੀ ਤੋਂ ਠੀਕ ਹੋ ਗਿਆ, ਤਾਂ ਲੋਕ ਜਿਹੜੇ ਦੁਖੀ ਆ ਆਬਵੀਅਸਲੀ ਉਹ ਇਹਨਾਂ ਵੱਲ ਆਕਰਸ਼ਿਤ ਹੁੰਦੇ ਆ ਵੀ ਸਾਡਾ ਕਿਤੋਂ ਨਾ ਕਿਤੋਂ ਦੁੱਖ ਕੱਟਿਆ ਜਾਵੇ।
ਜੀ ਜੀ
ਫਿਰ ਜਦੋਂ ਲੋਕ ਇੱਕ ਵਾਰੀ ਇਹਨਾਂ ਦੇ ਚੰਗੁਲ 'ਚ ਫਸ ਜਾਂਦੇ ਆ ਤਾਂ ਫਿਰ ਉਹਨਾਂ ਦਾ ਇਹ ਏਦਾਂ ਫਾਇਦਾ ਉਠਾਉਂਦੇ ਆ।
ਜੀ ਜੀ ਬਟ ਮਾਨ ਸਿੰਘ ਜੀ, ਆਪਾਂ ਆਰਥਿਕ ਸਥਿਤੀ ਦੀ ਜੇ ਗੱਲ ਵੀ ਕਰਦੇ ਹਾਂ, ਲੇਕਿਨ ਤੁਹਾਨੂੰ ਨਹੀਂ ਲੱਗਦਾ ਜੋ ਆਪਣੀਆਂ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਨੇ, ਜਿਹਦੀ ਤੁਸੀਂ ਐਸ ਜੀ ਪੀ ਸੀ ਦੀ ਗੱਲ ਵੀ ਕੀਤੀ ਜਾਂ ਹੋਰ ਵੀ ਨੇ, ਉਹਨਾਂ ਉਹਨਾਂ ਵੱਲੋਂ ਵੀ ਕੋਈ ਠੋਸ ਕਦਮ ਚੁੱਕੇ ਨਹੀਂ ਜਾ ਰਹੇ? ਕਿਉਂਕਿ ਇਹ ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਕਈ ਸਾਲਾਂ ਤੋਂ ਕਿਤੇ ਨਾ ਕਿਤੇ ਟਾਰਗੇਟ ਆਪਣੇ ਜੋ ਗਰੀਬ ਸਿੱਖਾਂ ਨੂੰ ਜਾਂ ਹੋਰ ਵੀ ਸਿੱਖਾਂ ਨੂੰ ਲਾਲਚ ਦੇ ਕੇ ਕਨਵਰਟ ਕੀਤਾ ਜਾ ਰਿਹਾ।
ਹਾਂਜੀ, ਮਤਲਬ ਪ੍ਰਚਾਰ ਵਾਲੇ ਪੱਖ ਤੋਂ ਸਾਡਾ ਜਿਹੜੀਆਂ ਕਮੀਆਂ ਹੈਗੀਆਂ ਨੇ ਤੇ ਉਹਦੇ 'ਚ ਇੱਕ ਗੱਲ ਭਾਜੀ ਜਿਹੜਾ ਸਾਡਾ ਸਮਝਣਾ ਆ ਉਹ ਇਹ ਆ ਵੀ ਜਿਹੜੀ ਸਿੱਖੀ ਹੈ ਉਹ ਹਮੇਸ਼ਾ ਹੀ ਖੰਡੇ ਦੀ ਧਾਰ ਰਾਹੀਂ ਮਿਲਦੀ ਹੈ ਜਾਂ ਆਪਦਾ ਆਪ ਵਾਰ ਕੇ ਮਿਲਦੀ ਆ।
ਜੀ, ਜੀ।
ਤੇ ਜਿਹੜਾ ਸਿੱਖੀ ਨੂੰ ਅਪਣਾਉਣ ਵਾਲਾ ਬੰਦਾ ਉਹਨੂੰ ਥੋੜੀਆਂ ਬਹੁਤੀਆਂ ਦੁੱਖ ਤਕਲੀਫਾਂ ਤੇ ਝੱਲਣੀਆਂ ਹੀ ਪੈਂਦੀਆਂ ਨੇ।
ਜੀ ਜੀ।
ਉਹਦੇ 'ਚ ਵੀ ਮੈਂ ਕਿਤੇ ਨਾ ਕਿਤੇ ਅਗਿਆਨਤਾ ਨੂੰ ਮੁੱਖ ਮੰਨਦਾ ਵੀ ਜਿਹੜੇ ਲੋਕ ਇਹਨਾਂ ਵੱਲ ਪ੍ਰੇਰਿਤ ਹੁੰਦੇ ਆ।
ਠੀਕ ਹੈ ਜੀ।
ਆਰਥਿਕਤਾ ਇੱਕ ਕਾਰਨ ਹੈ ਸਾਡਾ, ਉਹ ਕਾਰਨ ਵੀ ਹੈ ਵੀ ਸਾਡੀ ਜਿਹੜਾ ਪ੍ਰਚਾਰ ਦੀ ਘਾਟ ਹੈ, ਪਰ ਇੱਕ ਸਿੱਖੀ 'ਚ ਜਿਹੜੀ ਪਰਪੱਕਤਾ, ਸਿੱਖੀ ਪ੍ਰਤੀ ਜਿਹੜਾ ਪਿਆਰ ਆ, ਉਹ ਆਪਾਂ ਪਿਛਲੇ ਸਮੇਂ ਦੇ ਸਿੱਖਾਂ ਦਾ ਦੇਖਦੇ ਹਾਂ ਵੀ ਜੰਗਲਾਂ ਦੇ ਵਿੱਚ ਰਹਿ ਰਹਿ ਕੇ ਕਈ ਕਈ ਦਿਨ ਭੋਜਨ ਪ੍ਰਸ਼ਾਦਾ ਛਕੇ ਬਿਨਾਂ ਅਸੀਂ ਰਹਿ ਰਹਿ ਕੇ ਲੜ ਲੜ ਕੇ ਆਪਣੇ ਸਿਰਾਂ ਦੇ ਮੁੱਲ ਪਵਾ ਪਵਾ ਕੇ ਸਿੱਖੀ ਜਿਉਂਦੀ ਰੱਖੀ ਹੈ।
ਜੀ।
ਤੇ ਹੁਣ ਜੇ ਅਸੀਂ ਚਾਰ ਛਿੱਲੜਾਂ ਬਦਲੇ ਸਿੱਖੀ ਛੱਡ ਰਹੇ ਹਾਂ ਤੇ ਜਿੰਨਾ ਕੁ ਪੱਕੇ ਅਸੀਂ ਆਪਣੇ ਧਰਮ ਦੇ ਵਿੱਚ ਜੇ ਨਹੀਂ ਹੋ ਪਾਏ ਤਾਂ ਇਹਨਾਂ ਵੱਲ ਵੀ ਕੋਈ ਜ਼ਿਆਦੇ ਪੱਕੇ ਨਹੀਂ ਅਸੀਂ ਸਮਝਾਂਗੇ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਇਹਨਾਂ ਧਰਮਾਂ ਦੇ ਵਿੱਚ ਜਾਂਦੇ ਆ, ਤੋਂ ਇੱਧਰਲੇ ਵੀ ਉਹ ਕੱਚੇ ਹੀ ਰਹਿਣਗੇ। ਤੋਂ ਸਾਡੀ ਉਹਨਾਂ ਨੂੰ ਅਪੀਲ ਹੈ ਵੀ ਜੇ ਕੋਈ ਸੁਣਦਾ ਆ ਵੀ ਜੇ ਤੁਸੀਂ ਉਧਰ ਕੱਚੇ ਜਾ ਰਹੇ ਹੋ ਤਾਂ ਤੁਹਾਨੂੰ ਉਧਰ ਵੀ ਸਤਿਕਾਰ ਨਹੀਂ ਮਿਲਦਾ, ਧੋਬੀ ਦੇ ਕੁੱਤੇ ਵਾਲੀ ਲੋਕਾਂ ਨਾਲ ਹੋਣੀ ਆ, ਨਾ ਉਹ ਘਰ ਦੇ ਰਹਿਣੇ ਆ ਨਾ ਘਾਟ ਦੇ ਰਹਿਣੇ ਆ। ਤਾਂ ਲੋਕਾਂ ਨੂੰ ਆਪਣੇ ਧਰਮ ਵੱਲ ਮੁੜਨਾ ਚਾਹੀਦਾ ਹੈ, ਆਪਣੀ ਹੋਂਦ ਨੂੰ ਪਛਾਣਨਾ ਚਾਹੀਦਾ ਆ ਤੇ ਖਾਸ ਕਰਕੇ ਪਖੰਡੀਆਂ ਵੱਲ ਤੇ ਨਹੀਂ ਜਾਣਾ ਚਾਹੀਦਾ। ਇਹ ਹੁਣ ਜਿਵੇਂ ਇਹ ਪਾਸਟਰ ਬਲਜਿੰਦਰ ਨੰਗਾ ਹੋਇਆ ਦੁਨੀਆ ਸਾਹਮਣੇ, ਤਾਂ ਹੁਣ ਕਿਤੇ ਨਾ ਕਿਤੇ ਇਸ ਚੀਜ਼ 'ਚ ਵੀ ਖੜੋਤ ਆਏਗੀ ਤੇ ਇਸ ਚੀਜ਼ ਨੂੰ ਵੀ ਬੰਨ ਲੱਗੇਗਾ ਸਾਡੇ ਹਿਸਾਬ ਦੇ ਨਾਲ।
ਜੀ। ਜੀ।
ਪਰ ਜਥੇਦਾਰ ਸਾਹਿਬ ਨੇ ਵੀ ਜਿੱਦਾਂ ਹੁਣ ਦੋ ਚਾਰ ਪਿੱਛੇ ਮੀਟਿੰਗਾਂ ਕੀਤੀਆਂ ਬਾਰਡਰ ਏਰੀਏ ਦੇ ਵਿੱਚ, ਤਾਂ ਉਹ ਵੀ ਪ੍ਰਚਾਰ ਵੱਲ ਜਿਹੜਾ ਸਾਡਾ ਧਿਆਨ ਆ ਹੁਣ ਆਇਆ ਆ।
ਜੀ। ਜੀ।
ਤੇ ਪ੍ਰਮਾਤਮਾ ਮਿਹਰ ਕਰਨ ਵੀ ਸਿੱਖੀ ਦੀ ਜਿਹੜੀ ਚੜ੍ਹਦੀ ਕਲਾ ਹੋਵੇ, ਇਹਨਾਂ ਲੋਕਾਂ ਦੇ ਕੋਲੋਂ ਜਿਹੜਾ ਆਮ ਲੋਕਾਂ ਦਾ ਅਸੀਂ ਖਹਿੜਾ ਛਡਵਾ ਸਕੀਏ।
ਜੀ। ਜੀ। ਮਾਨ ਸਿੰਘ ਜੀ, ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਸਿੱਖ ਸੰਗਤ ਨੂੰ ਕੋਈ ਮੈਸੇਜ ਜਾਂ ਕੋਈ ਬੇਨਤੀ ਕਰਨਾ ਚਾਹੋ ਜੀ?
ਹਾਂਜੀ, ਸਾਡੀ ਬੇਨਤੀ ਇਹੋ ਹੈ ਜੀ ਵੀ ਆਪਣੇ ਧਰਮ ਦੇ ਵਿੱਚ ਸਾਨੂੰ ਪੱਕੇ ਰਹਿਣਾ ਚਾਹੀਦਾ ਆ। ਜੇ ਕੋਈ ਦੁੱਖ ਤਕਲੀਫ ਸਾਨੂੰ ਆਉਂਦੀ ਵੀ ਹੈ, ਉਹਦੇ ਲਈ ਮਹਾਰਾਜ ਅੱਗੇ ਅਰਦਾਸ ਬੇਨਤੀ ਹੋ ਸਕਦੀ ਹੈ ਤੇ ਜਾਂ ਉਹਦਾ ਡਾਕਟਰੀ ਇਲਾਜ ਹੋ ਸਕਦਾ।
ਜੀ ਜੀ।
ਇਹਨਾਂ ਲੋਕਾਂ ਕੋਲੇ ਕਿਸੇ ਚੀਜ਼ ਦਾ ਕੋਈ ਇਲਾਜ ਨਹੀਂ ਆ ਤੇ ਇਹ ਆਪ ਦਵਾਈਆਂ ਲੈਂਦੇ ਫਿਰਦੇ ਆ, ਜਿਹੜੇ ਆਪ ਪੰਜਾਂ ਰੋਗਾਂ ਦੇ ਪੰਜਾਂ ਰੋਗਾਂ ਦੇ ਪੀੜਤ ਨੇ, ਪੰਜਾਂ ਰੋਗਾਂ ਤੋਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ, ਤਾਂ ਇਹ ਲੋਕ ਕਿਸੇ ਦਾ ਕੀ ਭਲਾ ਕਰਨਗੇ?
ਜੀ। ਜੀ ਜੀ, ਜੀ ਜੀ,
ਤੇ ਅੰਦਰੋਂ ਆਪ ਇਹ ਬਿਮਾਰ ਨੇ ਤੇ ਇਹ ਕਿਸੇ ਹੋਰ ਦਾ ਨਹੀਂ ਭਲਾ ਕਰ ਸਕਦੇ। ਜਿਹੜਾ ਭਲਾ ਗੁਰੂ ਰਾਮਦਾਸ ਪਾਤਸ਼ਾਹ ਕਰ ਸਕਦੇ ਆ, ਤਾਂ ਜਿਹੜਾ ਕੋਈ ਡਾਕਟਰੀ ਇਲਾਜ ਹੈ ਉਹਦਾ ਡਾਕਟਰ ਕਰ ਸਕਦੇ ਆ। ਸਾਡੀ ਬੇਨਤੀ ਇਹੋ ਹੈ ਜੀ ਵੀ ਸਾਡਾ ਜਿਹੜਾ ਸਿੱਖਾਂ ਦਾ ਆ ਵੀ ਗੁਰੂ ਸਾਹਿਬ ਨੇ ਕੁਰਬਾਨੀਆਂ ਦੇ ਕੇ ਜਿਹੜੀ ਪੰਜਾਬ ਦੀ ਧਰਤੀ ਹੈ, ਇਹਦੇ ਤੇ ਬਹੁਤ ਸਾਰੀਆਂ ਕੁਰਬਾਨੀਆਂ ਹੋਈਆਂ ਗੁਰੂ ਸਾਹਿਬਾਨਾਂ ਨੇ ਆਪਣੇ ਸਾਹਿਬਜ਼ਾਦੇ ਵਾਰੇ ਆ। ਸਾਡੇ ਸਿੱਖਾਂ ਨੇ ਆਪਦੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਸਾਡੀਆਂ ਮਾਵਾਂ ਨੇ ਗਲਾਂ ਦੇ ਵਿੱਚ ਪਵਾਏ ਹੈ। ਖੂਨ ਦੀ ਖੂਨ ਨਾਲ ਸਿੰਜੀ ਹੋਈ ਸਾਡੀ ਧਰਤੀ ਹੈ। ਉਹ ਸਾਨੂੰ ਇੱਥੇ ਕੋਈ ਉਹੋ ਜਿਹੇ ਧਰਮ ਦੇ ਪੈਰ ਜਾਂ ਇਹ ਧਰਮੀ ਵੀ ਆਪਾਂ ਨੂੰ ਨਹੀਂ ਕਵਾਂਗੇ ਵੀ ਉਹਨਾਂ ਦੇ ਪੈਰ ਨਹੀਂ ਲੱਗਣੇ ਚਾਹੀਦੇ, ਜਿਹੜੇ ਸਾਡੀਆਂ ਨੌਜਵਾਨ ਬੱਚੀਆਂ ਦਾ ਫਾਇਦਾ ਚੁੱਕ ਕੇ ਜਾਂ ਉਹਨਾਂ ਨੂੰ ਬਰਗਲਾ ਕੇ ਜਾਂ ਧੱਕੇ ਦੇ ਨਾਲ ਆਪਣੇ ਚੰਗੁਲ ਦੇ ਵਿੱਚ ਫਸਾ ਕੇ ਏਦਾਂ ਉਹਨਾਂ ਦਾ ਫਾਇਦਾ ਚੱਕਦੇ ਆ ਜਾਂ ਸਰੀਰਕ ਸ਼ੋਸ਼ਣ ਕਰਦੇ ਆ, ਮਾਨਸਿਕ ਸ਼ੋਸ਼ਣ ਕਰਦੇ ਆ। ਤਾਂ ਇਹਨਾਂ ਲੋਕਾਂ ਤੋਂ ਸਾਨੂੰ ਬਚਣਾ ਚਾਹੀਦਾ ਜੀ।
ਜੀ ਮਾਨ ਸਿੰਘ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।